ਜਦ ਦਾਰਾ ਸ਼ਿਕੋਹ ਔਰੰਗਜ਼ੇਬ ਤੋਂ ਹਾਰ ਖਾ ਕੇ ਮੁਲਤਾਨ ਨੂੰ ਜਾ ਰਿਹਾ ਸੀ ਤਾਂ ਉਸ ਸਮੇਂ ਗੁਰੂ ਹਰਿਰਾਏ ਜੀ ਕੀਰਤਪੁਰ ਤੋਂ ਗੋਇੰਦਵਾਲ ਆਏ ਹੋਏ ਸਨ। ਬਿਆਸ ਪਾਰ ਕਰਕੇ ਜਦ ਇਸ ਨੂੰ ਪਤਾ ਲੱਗਾ ਕਿ ਇਸ ਸਮੇਂ ਗੁਰੂ ਜੀ ਇੱਥੇ ਆਏ ਹੋਏ ਹਨ ਤਾਂ ਜਵਾਹਰਾਤ ਦੇ ਥਾਲ ਭੇਟਾਂ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਅੱਗੇ ਭੇਟਾ ਰੱਖ ਕੇ ਦਾਰਾ ਸ਼ਿਕੋਹ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ। ਗੁਰੂ ਜੀ ਨੇ ਇਸ ਨੂੰ ਆਦਰ ਨਾਲ ਪਾਸ ਬਿਠਾਲ ਕੇ ਜਦ ਸੁੱਖ ਸਾਂਦ ਪੁੱਛੀ ਤਾਂ ਇਸ ਨੇ ਆਪਣਾ ਸਾਰਾ ਹਾਲ ਬੜੀ ਧੀਰਜ ਨਾਲ ਬਿਨਾਂ ਕਿਸੇ ਹਰਖ ਸੋਗ ਪ੍ਰਗਟ ਕਰਕੇ ਸੁਣਾਇਆ। ਉਸ ਦੀ ਹਰਖ ਸੋਗ ਰਹਿਤ ਦਸ਼ਾ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਪੁੱਛਿਆ, ਦਾਰਾ ਸ਼ਿਕੋਹ, ਹੁਣ ਤੁਸੀਂ ਕੀ ਚਾਹੁੰਦੇ ਹੋ? ਜੇ ਚਾਹੋ ਤਾਂ ਆਪ ਦਿੱਲੀ ਦਾ ਤਖਤ ਲੈ ਲਵੋ। ਇਸ ਕਾਰਜ ਵਿੱਚ ਅਸੀਂ ਤੁਹਾਡੀ ਹੋਰ ਰਾਜਿਆਂ ਨਾਲ ਮਿਲ ਕੇ ਮਦਦ ਕਰਾਂਗੇ ਅਤੇ ਔਰੰਗਜ਼ੇਬ ਨੂੰ ਜਿੱਤ ਕੇ ਤੁਹਾਨੂੰ ਤਖਤ ਉੱਤੇ ਬਿਠਾ ਦਿਆਂਗੇ। ਜੇ ਇਹ ਨਹੀਂ ਤਾਂ ਦੂਸਰਾ ਦਰਗਾਹ ਦਾ ਸੱਚਾ ਤਖਤ ਹੈ ਜੋ ਜਨਮ ਮਰਨ ਤੋਂ ਰਹਿਤ ਹੋ ਕੇ ਸਦਾ ਹੀ ਭੋਗੋਗੇ। ਦੱਸੋ, ਇਹਨਾਂ ਦੋਹਾਂ ਵਿੱਚੋਂ ਤੁਸੀਂ ਕਿਹੜਾ ਲੈਣਾ ਚਾਹੁੰਦੇ ਹੋ? ਦਾਰਾ ਸ਼ਿਕੋਹ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਜੀ ਦੀ ਕਿਰਪਾ ਨਾਲ ਮੈਨੂੰ ਪੀਰ ਮੀਆਂ ਮੀਰ ਜੀ ਨੇ ਆਤਮ ਗਿਆਨ ਨਿਸ਼ਚੈ ਕਰਵਾਇਆ ਹੋਇਆ ਹੈ, ਸੋ ਆਪ ਪਹਿਲਾਂ ਮੈਨੂੰ ਉਸ ਆਤਮ ਗਿਆਨ ਨੂੰ ਪ੍ਰਤੱਖ ਕਰਕੇ ਵਿਖਾ ਦਿਓ ਅਤੇ ਫਿਰ ਸੱਚੀ ਦਰਗਾਹ ਦੇ ਤਖਤ ਦੀ ਬਖਸ਼ਿਸ਼ ਕਰ ਦਿਓ। ਇਹ ਦਿੱਲੀ ਦਾ ਤਖਤ ਜੋ ਰਾਤ ਦਿਨ ਝਗੜਿਆਂ ਦਾ ਅਖਾੜਾ ਹੈ ਅਤੇ ਹਰਖ ਸੋਗ ਦਾ ਘਰ ਹੈ, ਇਹ ਨਹੀਂ ਮੈਂ ਚਾਹੁੰਦਾ। ਦਾਰਾ ਸ਼ਿਕੋਹ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਉਸ ਵੱਲ ਜਦ ਕਿਰਪਾ ਦ੍ਰਿਸ਼ਟੀ ਕਰਕੇ ਵੇਖਿਆ ਤਾਂ ਉਸ ਨੂੰ ਆਤਮ ਗਿਆਨ ਪ੍ਰਤੱਖ ਹੋ ਗਿਆ। ਉਸ ਦਾ ਹਿਰਦਾ ਖੁਸ਼ੀ ਨਾਲ ਭਰਪੂਰ ਹੋ ਗਿਆ। ਇਸ ਸਬੰਧ ਵਿੱਚ ਉਸਨੇ ਮੀਆਂ ਮੀਰ ਤੋਂ ਜੋ ਗੱਲਾਂ ਸੁਣੀਆਂ ਹੋਈਆਂ ਸਨ, ਉਹ ਉਸ ਨੂੰ ਪ੍ਰਤੱਖ ਹਿਰਦੇ ਵਿੱਚ ਦਿਸਣ ਲੱਗ ਪਈਆਂ। ਇਹ ਅਨੁਭਵ ਕਰਕੇ ਦਾਰਾ ਸ਼ਿਕੋਹ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਜੀ ਨੇ ਮੈਨੂੰ ਇਹ ਅਮੋਲਕ ਦਾਤ ਬਖਸ਼ ਦਿੱਤੀ ਹੈ। ਹੁਣ ਮੈਨੂੰ ਬਾਦਸ਼ਾਹੀ ਖੁੱਸ ਜਾਣ ਦਾ ਰੰਚਕ ਮਾਤਰ ਵੀ ਹਰਖ ਸੋਗ ਨਹੀਂ ਹੈ। ਮੇਰਾ ਪੰਚ ਭੂਤਕ ਸਰੀਰ ਪ੍ਰਾਲਬਧ ਅਨੁਸਾਰ ਭਾਵੇਂ ਟੋਟੇ-ਟੋਟੇ ਹੋ ਜਾਵੇ, ਭਾਵੇਂ ਇਸ ਨੂੰ ਰਾਜ ਸੁੱਖ ਮਿਲ ਜਾਵੇ, ਮੇਰਾ ਇਸ ਨਾਲ ਕੋਈ ਸੰਬੰਧ ਨਹੀਂ ਹੈ। ਹੁਣ ਮੈਨੂੰ ਆਤਮ ਗਿਆਨ ਦੀ ਪ੍ਰਾਪਤੀ ਕਰਕੇ ਦੁੱਖ ਸੁੱਖ ਦੇ ਮਾਨ ਅਪਮਾਨ ਇੱਕ ਬਰਾਬਰ ਜਾਪਦੇ ਹਨ। ਇਹ ਸਭ ਆਪ ਜੀ ਦੀ ਬਖਸ਼ਿਸ਼ ਹੈ। ਉਪਰੰਤ ਜਦ ਉਸ ਨੂੰ ਪਤਾ ਲੱਗਾ ਕਿ ਉਸ ਨੂੰ ਫੜਨ ਵਾਸਤੇ ਉਸ ਦੇ ਪਿੱਛੇ ਔਰੰਗਜ਼ੇਬ ਫੌਜ ਲੈ ਕੇ ਆ ਰਿਹਾ ਹੈ ਤਾਂ ਉਸ ਨੂੰ ਬਚਾਉਣ ਵਾਸਤੇ ਗੁਰੂ ਜੀ ਨੇ ਇੱਕ ਦਿਨ ਦਰਿਆ ਦਾ ਬੇੜਾ ਅਤੇ ਕਿਨਾਰਾ ਰੋਕੀ ਰੱਖਿਆ, ਜਿਸ ਕਰਕੇ ਔਰੰਗਜ਼ੇਬ ਦੀ ਫੌਜ ਦਰਿਆ ਪਾਰ ਨਾ ਕਰ ਸਕੀ ਅਤੇ ਦਾਰਾ ਸ਼ਿਕੋਹ ਨੂੰ ਅੱਗੇ ਜਾਣ ਦਾ ਸਮਾਂ ਮਿਲ ਗਿਆ। ਇੱਥੋਂ ਨਿਕਲ ਕੇ ਦਾਰਾ ਸ਼ਿਕੋਹ ਲਾਹੌਰ ਅਤੇ ਮੁਲਤਾਨ ਤੋਂ ਹੁੰਦਾ ਹੋਇਆ ਦਾਦਰ ਪਾਸ ਦਰਾ ਬੋਲਾਨ ਤੋਂ ਈਰਾਨ ਨੂੰ ਨਿਕਲਣ ਲੱਗਾ ਫੜਿਆ ਗਿਆ ਅਤੇ ਕੈਦੀ ਕਰਕੇ ਦਿੱਲੀ ਲਿਆਂਦਾ ਗਿਆ।